ਮਰਜ਼ੀ ਬੋਲੀ ਜਾਓ।
ਹਨਾ ਤਾਂ ਸਾਡੀ ਟੋਨ ਦੱਸੋ ਮੈਨੂੰ ਤੁਸੀਂ, ਹਨਾ। ਚਲੋ ਐਨੀਵੇ, ਡਜ਼ਨਟ ਮੈਟਰ। ਪਤਾ ਕੀ, ਤੁਸੀਂ ਇੱਕ ਗੱਲ ਦੱਸੋ ਪਹਿਲਾਂ, ਪੰਜਾਂ ਬਾਣੀਆਂ ਨੂੰ ਮੰਨਦੇ ਹੋ?
ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਬੋਲੀ ਜਾਓ, ਹੈਂ।
ਅੱਜ ਕਥਾ ਕਰ ਦੋਗੇ ਜਾਪ ਸਾਹਿਬ ਦੀ?
ਤੁਸੀਂ ਮੇਰੇ ਕੋਲ ਕਥਾ ਕਰਾ
ਨਹੀਂ, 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 ਸੰਗਤ ਚਾਹੁੰਦੀ ਆ ਵੀ ਕਥਾ ਕਰੋ ਆਪਦੀ ਜਾਪ ਸਾਹਿਬ ਦੀ। ਨਹੀਂ, ਨਹੀਂ, ਤੇ ਮਤਲਬ ਜਾਪ ਸਾਹਿਬ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਹੀਂ, ਨਹੀਂ।
ਗੁਰੂ ਗ੍ਰੰਥ ਸਾਹਿਬ ਦੇ 1430 ਪੰਨੇ ਮੋਗੇ।
ਗੁਰੂ ਘਰ ਚ ਲੜਾਈ ਨਹੀਂ ਪਾਉਣੀ।
ਤੁਸੀਂ ਹਾਂ, ਅਸੀਂ ਦੇਖੋ ਪਤਾ
ਨਾ ਨਾ ਨਾ, ਇੱਥੇ ਨਹੀਂ ਹੁੰਦਾ, ਇੱਥੇ ਨਹੀਂ ਹੁੰਦਾ।
ਅਸੀਂ ਕਮੇਟੀ ਆ ਇੱਥੇ, ਇਦਾਂ ਨਹੀਂ ਹੈਗਾ।
ਇੱਥੇ ਨਹੀਂ ਹੁੰਦਾ।
ਉਹ ਅਮਰੀਕਾ ਅਮਰੂਕਾ ਆਂਦਾ, ਉਹ ਕਮੇਟੀਆਂ ਦਾ ਸਿਕਿਉਰਿਟੀ ਇੱਥੇ ਨਹੀਂ ਹੈਗਾ। ਅਸੀਂ ਕਮੇਟੀ ਆ ਇੱਥੇ।
ਕੰਟਰੋਵਰਸ਼ੀਅਲ ਗੱਲ ਨਹੀਂ।
ਠੀਕ ਨਹੀਂ? ਮੈਂ ਹੁਣ ਜਿਹੜੀ ਬੇਨਤੀ ਕਰਨ ਲੱਗਾ ਉਹਦਾ ਜਵਾਬ
ਤੂੰ ਜੋ ਜਵਾਬ ਨਹੀਂ ਟੋਨ ਕਰ।
ਓਏ ਵੀਰੇ, ਚੁੱਪ ਕਰ ਜਾ, ਤੂੰ ਚੁੱਪ ਕਰ, ਆਪਦੀ ਆਵਾਜ਼ ਥੱਲੇ ਕਰ।
ਚੱਲ ਤੂੰ ਥੱਲੇ ਕਰ।
ਜਾ, ਜਾਣ ਦੇ ਤੈਨੂੰ। ਆ ਜਾਓ ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਆਇਆ ਸੀ ਅੱਗੇ। ਕਿੱਥੇ ਆਉਣਾ ਦੱਸ?
ਜਾਣ ਦੇ, ਜਾਣ ਦੇ ਤੁਹਾਨੂੰ।
ਕਿੱਥੇ ਆਉਣਾ? ਇਹ ਨਾ
ਜਾਣ ਦਾ
ਉਹ ਮਹਾਰਾਜ ਆਪਣਾ ਜਦੋਂ ਮਰਜ਼ੀ ਕਰੇ, ਇੱਥੇ ਹੀ ਰਹਿੰਦੇ ਅਸੀਂ।
ਜਾਣ ਦੇ ਤੂੰ, ਜਦੋਂ ਮਰਜ਼ੀ ਦੇਖ ਲੈਂਦੇ ਆਪਾਂ।
ਇੱਥੇ ਹੀ ਹੈਗੇ ਆ, ਇੱਥੇ ਹੀ ਹੈਗੇ ਆ।
ਪਰ ਅਸੀਂ ਗੁਰੂ ਘਰ ਚ ਅਸੀਂ ਲੜਾਈ ਨਹੀਂ ਪਾਉਂਦੇ।
ਸਿੰਘਾ, ਲੜਨਾ ਨਹੀਂ ਕਿਸੇ ਨੇ, ਲੜਨਾ ਨਹੀਂ ਸਿੰਘਾ। ਆਦਾ ਗੱਲ ਕਰੋ ਸਿੰਘਾ, ਇੱਕ ਮਿੰਟ, ਇੱਕ ਮਿੰਟ।
ਕਿਆ ਤਮਾਸ਼ਾ ਕੀਤਾ ਇਹਨੇ?
ਉਹਨੂੰ ਆਪਾਂ ਨੂੰ
ਨਹੀਂ, ਆਹੋ, ਤੂੰ ਸਾਡੇ ਸਿੰਘ ਨੂੰ ਏਦਾਂ ਨਹੀਂ ਬੋਲ ਸਕਦਾ, ਟੋਨ ਥੱਲੇ ਕਰ, ਉੱਚੀ ਕਰ।
ਤੁਸੀਂ ਜਾਪ ਸਾਹਿਬ ਦੀ ਗੱਲਾਂ ਕਰੋਗੇ
ਤੂੰ ਗੁਰੂ ਸਾਹਿਬ ਤੇ ਗੱਲ ਕਰੇ, ਤੂੰ ਸਰੋਵਰਾਂ ਤੇ ਗੱਲ ਕਰੇ।
ਫੇਰ ਨਹੀਂ ਇੱਥੇ ਕਥਾ ਹੋਣੀ।
ਦੇਖੋ, ਤੂੰ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਬੋਲੇ, ਤੂੰ ਕਿਉਂ ਬੋਲੇ ਗੁਰੂ
ਯਾਰ, ਗੱਲ ਖਤਮ ਹੈ ਬਸ।
ਤੂੰ ਗੁਰੂਆਂ ਉੱਤੇ ਕਿਉਂ ਬੋਲੇ?
ਬਸ।
ਹਾਂ, ਓਏ ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾਗਾ, ਹੱਥ ਨਹੀਂ ਲਾਣਾ।
ਆਹੋ।
ਤੈਨੂੰ ਅਸੀਂ ਤੇ ਤੂੰ ਹੱਥ ਲਾ ਕੇ
ਹੱਥ ਨਹੀਂ ਲਾਣਾ ਮੈਨੂੰ। ਤੂੰ ਹੱਥ ਲਾ ਫਿਰ, ਹੱਥ ਲਾ ਹੁਣ, ਤੂੰ ਹੱਥ ਲਾ।
ਗੁੱਡ ਹੈ, ਬਸ।